ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਤਲਵਾੜੇ ਦੇ ਪਿੰਡ ਬਟਵਾੜੇ ਵਿਖੇ ਵਿਸ਼ੇਸ਼ ਤੌਰ ਤੇ ਆਏ ਹਾਂ। ਸਾਡੇ ਨਾਲ ਨੇ ਸਤਿਕਾਰਯੋਗ ਸਾਡੇ ਰਿਟਾਇਰਡ ਪੈਨਸ਼ਨਰ ਤੇ ਹੈੱਡ ਟੀਚਰ ਦੀ ਪੋਸਟ ਤੇ ਰਿਟਾਇਰ ਸ਼੍ਰੀ ਓਮ ਪ੍ਰਕਾਸ਼ ਜੀ ਦੇ ਘਰ, ਜਿਨ੍ਹਾਂ ਦੇ ਸੁਪੁੱਤਰ ਡਾਕਟਰ ਅਮਨਦੀਪ ਜੀ ਔਰ ਦੋਨੇ ਸੁਪੁੱਤਰ ਡਾਕਟਰ ਨੇ ਔਰ ਉਹ ਸਾਡੇ ਨਾਲ ਪੁਰਾਣੀ ਪੈਨਸ਼ਨ 'ਚ ਵੀ ਲਗਾਤਾਰ ਚੱਲ ਰਹੇ ਨੇ। ਅੱਜ ਜਿਹੜਾ ਪੰਜਾਬ ਨੂੰ ਇਸ ਵੇਲੇ ਸਭ ਤੋਂ ਵੱਡੀ ਲੋੜ ਹੈ ਔਰ ਪੂਰਾ ਪੰਜਾਬ ਜਿਸ ਲਈ ਬਾਹਰ ਆ ਗਿਆ, ਜਿਹੜੀ ਬਿਪਤਾ ਕੁਦਰਤੀ ਪਈ ਸੀ ਪੰਜਾਬ ਤੇ, ਜਿਹੜੀ ਭੀੜ ਪਈ ਸੀ, ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੜ੍ਹਾਂ ਦੇ ਨਾਲ ਪਿਛਲੇ ਸਮੇਂ 'ਚ ਕਾਫੀ ਹੋਇਆ, ਸਾਨੂੰ ਇਸ ਗੱਲ ਦਾ ਮਾਣ ਹੈ ਵੀ ਸਾਡੇ ਮੁਲਾਜ਼ਮਾਂ ਨੇ ਅੱਜ ਇਸ ਹੜ੍ਹ ਪੀੜਤਾਂ ਦੀ ਮਦਦ ਲਈ ਪੂਰਾ ਯੋਗਦਾਨ ਪਾਇਆ। ਉੱਥੇ ਨਾਲ ਹੀ ਮੈਨੂੰ ਇਸ ਗੱਲ ਦਾ ਵੀ ਫਖਰ ਹੈ ਵੀ ਸਾਡੇ ਪੈਨਸ਼ਨਰ ਜਿਹੜੇ ਨੇ ਸ਼੍ਰੀ ਓਮ ਪ੍ਰਕਾਸ਼ ਜੀ, ਉਹਨਾਂ ਨੇ ਉਚੇਚੇ ਤੌਰ ਤੇ ਮੈਨੂੰ ਸੁਨੇਹਾ ਦਿੱਤਾ ਕਿ ਤੁਸੀਂ ਮੇਰੇ ਕੋਲ ਆਓ, ਮੈਂ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦਾ। ਔਰ ਇੱਥੇ ਹੀ ਨਹੀਂ, ਉਹਨਾਂ ਨੇ ਆਪਣੀ ਜਿਹੜੀ ਪੈਨਸ਼ਨ ਹੈ ਉਹਦੇ ਵਿੱਚੋਂ 31,000 ਰੁਪਈਆ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ, ਜਿਨ੍ਹਾਂ ਦੇ ਕਈਆਂ ਦੇ ਮਕਾਨ ਢਹਿ ਗਏ ਆ, ਕਈਆਂ ਨੂੰ ਹੋਰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਫਸਲਾਂ ਬਰਬਾਦ ਹੋ ਗਈਆਂ, ਹੋਰ ਕਈ ਤਰ੍ਹਾਂ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਮੁਸ਼ਕਲਾਂ ਦਾ, ਉਹਨਾਂ ਦੀ ਕਿਸੇ ਤਰ੍ਹਾਂ ਮਦਦ ਜਿਹੜੀ ਹੈ ਕਰਨਾ ਚਾਹੁੰਦੇ ਆ। ਔਰ ਨਾਲ ਹੀ ਅੱਜ ਇਹਨਾਂ ਨੇ ਬਹਿ ਕੇ ਸਾਨੂੰ ਬੜੇ ਸਪਸ਼ਟ ਰੂਪ ਚ ਸੁਨੇਹਾ ਦਿੱਤਾ ਕਿ ਮੈਂ ਇਹ ਮਦਦ ਤਾਂ ਕਰ ਸਕਿਆ ਕਿਉਂਕਿ ਮੈਂ ਪੁਰਾਣੀ ਪੈਨਸ਼ਨ ਲੈਂਦਾ ਆ। ਜੇ ਮੈਂ NPS ਵਿੱਚ ਹੁੰਦਾ ਜਾਂ UPS ਵਿੱਚ ਤੁਹਾਡੇ ਵਾਂਗ ਹੁੰਦਾ ਤੇ ਮੈਂ ਕਦੇ ਵੀ ਮਦਦ ਨਾ ਕਰ ਸਕਦਾ, ਮੈਂ ਹੱਥ ਅੱਡਣ ਵਾਲਾ ਹੁੰਦਾ, ਦੇਣ ਵਾਲਾ ਨਾ ਹੁੰਦਾ। ਸੋ ਇਸ ਕਰਕੇ ਇਹਨਾਂ ਨੇ ਪ੍ਰੇਰਿਤ ਕੀਤਾ, ਅੱਜ ਸਾਨੂੰ ਘਰ ਬੁਲਾ ਕੇ ਵਿਸ਼ੇਸ਼ ਤੌਰ ਤੇ ਇਹ ਸੰਦੇਸ਼ ਦਿੱਤਾ ਵੀ ਆਪਣੇ ਸਾਰੇ ਸਾਥੀਆਂ ਨੂੰ, ਪੰਜਾਬ ਦੇ ਨੂੰ, 2 ਲੱਖ ਸਾਥੀਆਂ ਨੂੰ ਇਹ ਸੰਦੇਸ਼ ਦਿਓ ਮੇਰੇ ਵੱਲੋਂ ਕਿ ਉਹ ਅੱਜ ਹੀ ਪੁਰਾਣੀ ਪੈਨਸ਼ਨ ਲਈ ਜਿਹੜੀ ਤੁਸੀਂ ਲਗਾਤਾਰ ਲੜਾਈ ਜਥੇਬੰਦੀ ਪੁਰਾਣੀ ਪੈਨਸ਼ਨ ਬਹਾਲੀ ਲੜ ਰਹੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਣ, ਕਿਉਂਕਿ ਇਹ ਬਹੁਤ ਹੀ ਪਾਕ ਤੇ ਪਵਿੱਤਰ ਕਾਜ ਹੈ। ਤੁਸੀਂ ਇਸ ਵੇਲੇ ਵੱਡੀ, ਇਹਨਾਂ ਨੇ ਆਸ਼ੀਰਵਾਦ ਦੇ ਰੂਪ ਚ ਕਿਹਾ, ਭੂਮਿਕਾ ਨਿਭਾ ਰਹੇ ਹੋ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ ਮਜ਼ਦੂਰ, ਮੁਲਾਜ਼ਮ ਤੇ ਕਿਸਾਨਾਂ ਦੇ ਇਕਜੁੱਟ ਹੋ ਕੇ ਲੜਨ ਦਾ ਸਮਾਂ ਹੈ। ਜੇ ਇਕਜੁੱਟ ਨਾ ਹੋਏ ਤਾਂ ਸਰਕਾਰਾਂ ਦੇ ਵਾਰ ਜਿਹੜੇ ਆ ਇਹਨਾਂ ਤੇ ਵੱਧਦੇ ਰਹਿਣੇ ਆ ਤੇ ਇਹਨਾਂ ਦਾ ਨੁਕਸਾਨ ਹੁੰਦਾ ਰਹੇਗਾ। ਅਸੀਂ ਅਪੀਲ ਕਰਦੇ ਰਹੇ, ਪਰ ਮੁਲਾਜ਼ਮਾਂ ਨੇ ਉਹਦੇ ਬਾਵਜੂਦ ਕੇਂਦਰ ਵਿੱਚ ਜਿਹੜੀ ਸਰਕਾਰ ਚੁਣੀ ਹੈ, ਉਸ ਵੇਲੇ ਧਰਮ ਦਾ ਭੂਤ ਚੜ੍ਹਿਆ ਸੀਗਾ, ਪਰ ਅੱਜ ਦੇਖੋ ਸਰਕਾਰ ਕਿਹੜੇ ਵਾਲੇ ਪਾਸੇ ਜਾ ਰਹੀ ਹੈ, ਕਾਰਪੋਰੇਟ ਜਿਹੜੇ ਅਮੀਰ ਹੋ ਰਹੇ ਹੈ। ਪੰਜਾਬ ਸਰਕਾਰ ਜਿਹੜੀ ਹੈ ਭਗਤ ਸਿੰਘ ਦਾ ਨਾਂ ਲੈ ਕੇ ਬਣੀ ਸੀ, ਅੱਜ ਦੇਖੋ ਕਿੱਧਰਲੇ ਪਾਸੇ ਜਾ ਰਹੀ ਹੈ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਜਿਹੜਾ 1 ਅਕਤੂਬਰ ਨੂੰ ਪੁਰਾਣੀ ਪੈਨਸ਼ਨ ਬਹਾਲੀ ਤੇ CPF ਕਰਮਚਾਰੀ ਯੂਨੀਅਨ ਵੱਲੋਂ ਭੁੱਖ ਹੜਤਾਲ ਜ਼ਿਲ੍ਹਾ ਹੈੱਡਕੁਆਟਰਾਂ ਤੇ ਕੀਤੀ ਜਾ ਰਹੀ ਹੈ, ਉਹਦੇ ਵਿੱਚ ਸਾਰੇ ਸਮੂਹ NPS ਸਾਥੀ ਵੱਧ ਚੜ੍ਹ ਕੇ ਭਾਗ ਲਓ ਤੇ ਇਸ ਹੜਤਾਲ ਨੂੰ ਕਾਮਯਾਬ ਕਰੋ। ਮੇਰਾ ਇਹ ਮੈਸੇਜ ਹਰ ਸਾਥੀ ਤੱਕ ਪੁੱਜਦਾ ਕਰੋ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਏ ਸਾਨੂੰ, ਜਿੱਥੇ ਮੈਂ ਪਹਿਲਾਂ ਵੀ ਇਹ ਬੇਨਤੀਆਂ ਕਰ ਚੁੱਕਾ, ਮੈਸੇਜ ਲਾ ਚੁੱਕਾ ਵੀ ਹੜ੍ਹ ਪੀੜਤਾਂ ਦੀ ਜਿੱਥੇ ਵੀ ਤੁਹਾਨੂੰ ਲੱਗਦਾ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੋ। ਤੇ ਨਾਲ ਹੀ ਜਿਹੜੀ ਦੂਜੀ ਬੇਨਤੀ ਕਰਾਂਗਾ ਵੀ 1 ਅਕਤੂਬਰ ਦੀ ਪੂਰੀ ਤਿਆਰੀ ਰੱਖੋ। ਤੇ ਮੈਂ ਧੰਨਵਾਦੀ ਹਾਂ ਸਾਡੇ ਪੈਨਸ਼ਨਰ ਆਗੂ ਸ਼੍ਰੀ ਓਮ ਪ੍ਰਕਾਸ਼ ਜੀ ਦਾ, ਜਿਹੜੇ ਰਿਟਾਇਰ ਹੈਡ ਟੀਚਰ ਨੇ, ਵੀ ਜਿੱਥੇ ਇਹਨਾਂ ਨੇ ਮਦਦ ਕੀਤੀ ਹੈ ਸਾਡੀ 31,000, ਕਿਹਾ ਵੀ ਉਹ ਹੜ੍ਹ ਪੀੜਤਾਂ ਤੱਕ ਪਹੁੰਚਾਈ ਜਾਏ, ਤੇ ਨਾਲ ਹੀ ਇਹਨਾਂ ਨੇ ਵੱਡਾ ਸੰਦੇਸ਼ ਵੀ ਦਿੱਤਾ। ਤੇ ਮੈਂ ਚਾਹੁੰਦਾ ਸੀਗਾ ਵੀ ਇਹਨਾਂ ਦਾ ਜਿਹੜਾ ਸੰਦੇਸ਼ ਹੈ, ਉਹ ਇਹ ਰਿਟਾਇਰ ਨੇ, 84 ਸਾਲ ਦੇ ਨੇ, ਉਹ ਤੁਹਾਡੇ ਤੱਕ ਵੀ ਪਹੁੰਚੇ, ਇਹਨਾਂ ਨੇ ਜ਼ਿੰਦਗੀ ਦਾ ਜਿਹੜਾ ਤਜਰਬਾ ਹੈ ਉਹ ਤੁਹਾਡੇ ਤੱਕ ਵੀ ਪਹੁੰਚੇ। ਸੋ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ।